ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ ਬਾਈ? ਸੇਲ ਲਾਤੀ ਬਾਈ ਆਪਾਂ ਬੈਟਰੀਆਂ ਦੀ ਸੇਲ, ਘਟਾ ਤੇ ਰੇਟ। ਚਾਰ ਐਂਪੀਅਰ ਦੀ ਬੈਟਰੀ ਵੀਰੇ, ਬੈਟਰੀ ਐਕਸਚੇਂਜ ਮੇਲੇ 'ਚ ਐਕਟਿਵਾ ਹੋਵੇ, ਸਪਲੈਂਡਰ ਹੋਵੇ, ਪੈਸ਼ਨ ਪ੍ਰੋ ਹੋਵੇ, ਮੈਸਟਰੋ ਹੋਵੇ, ਜਿਹੜੇ ਮਰਜ਼ੀ ਮੋਟਰਸਾਈਕਲ ਹੋਵੇ, ਚਾਰ ਐਂਪੀਅਰ ਦੀ ਜਿਹ 'ਚ ਬੈਟਰੀ ਪੈਂਦੀ ਹੈ ਵੀਰੇ, ਬੈਟਰੀ ਐਕਸਚੇਂਜ ਮੇਲੇ 'ਚ ਪੰਜ ਸੌ ਨੱਬੇ ਰੁਪਏ ਦੀ ਬੈਟਰੀ ਮਿਲੂਗੀ। ਦੋ ਸਾਲ ਗਰੰਟੀ, ਦੋ ਸਾਲ ਵਾਰੰਟੀ, ਐਕਸਾਈਡ ਦਾ ਬ੍ਰਾਂਡ ਹੋਊਗਾ। ਦੋ ਸਾਲ ਗਰੰਟੀ, ਦੋ ਸਾਲ ਵਾਰੰਟੀ ਬਾਈ। Dhaliwal spare part, Tedhi road, near ਬਾਗੀ ਸਟੈਂਡ ਤੇ ਵੀਰੇ। ਮੋਬਾਈਲ ਨੰਬਰ ਹੈਗਾ ਮੇਰਾ ਤਿੰਨ ਅੱਠ ਛੇ ਜ਼ੀਰੋ ਇੱਕ ਅੱਠ ਚਾਰ ਨੌਂ ਨੌਂ ਜ਼ੀਰੋ। ਜਿਹਨੂੰ ਵੀਰੇ ਵੀਰ ਨੂੰ ਬੈਟਰੀ ਦੀ ਲੋੜ ਆ, ਫੋਨ ਵੀ ਕਰ ਸਕਦੇ ਹੋ, ਰੇਟ ਪੁੱਛ ਸਕਦੇ ਹੋ। ਹੋਰ ਇਹਦੇ ਬਾਅਦ ਦੇ ਰੋ ਬਾਈ, ਸੇਲ ਲਾਈ ਗਈ ਆ ਬੈਟਰੀਆਂ ਦੀ, ਸੇਲ ਸੇਲ ਸੇਲ, ਘਟਾ ਤੇ ਰੇਟ ਬਾਈ।